ਸਹਿਕਾਰਤਾ ਵਿਭਾਗ ਇੱਥੇ ਲਿਖਿਆ ਸੀ, ਸਹਿਕਾਰਤਾ।
ਇੱਕ ਪਿੰਡ 'ਚ ਸੀਟ ਨਹੀਂ ਵਧੀਆ ਹੈਗੀ।
ਜੌਂਗਾ ਇਹ ਮੋਡੀਫਾਈ ਹੋ ਸਕਦਾ ਵੈਸੇ। ਮੂਰਲਾ ਹਿੱਸਾ ਬੜਾ ਘੈਂਟ ਲੱਗਿਆ ਇਹਨੂੰ, ਇਹਦੀ ਮੈਨੂੰ ਸ਼ੇਪ ਨਾ ਮੂਹਰੋਂ।
ਨੰਬਰ ਵੀ VIP ਆ।
ਕਿੰਨਾ?
PBL।
ਸਵੇਰੇ 9 ਵਜੇ ਵੋਟਾਂ ਸ਼ੁਰੂ ਕਰ ਦਾਂਗੇ ਤੇ ਜਿਹੜੇ ਨੇ ਪੋਲਿੰਗ ਏਜੰਟ ਬਣਨਾ ਹੈ ਤੇ ਜਿਹਨੇ ਬਣਾਉਣਾ ਉਮੀਦਵਾਰ ਤੇ ਉਹਦਾ ਏਜੰਟ, ਉਹ 15-20 ਮਿੰਟ ਪਹਿਲਾਂ ਪਹੁੰਚ ਜਿਓ। ਜੇ ਹੁਣ ਆਹ ਕਾਰ ਤੇ ਹੈ, ਇਹ ਸਹੀ ਹੈ। ਜਿਹੜੀ ਹੁਣ ਐ ਆ ਗਈ, ਇਹ ਆ ਟੱਲੀ ਦੀ ਵੱਜੂਗੀ।
ਹੱਥ ਕੜੀ ਲਾ ਕੇ ਜੀ।
ਆ ਟੈਂਪੂ ਤੇ ਫੜ ਲਿਆਉਂਦੇ।
ਹਾਂ, ਕਿਹੜਾ ਟਾਕੂਆ ਮਾਰਿਆ ਤੇ ਰਮਦਿੱਤੇ ਵਾਲੇ ਨੇ, ਰਮਦਿੱਤੇ ਵਾਲੇ ਨੇ ਨਾ ਇੰਸਪੈਕਟਰ ਸਾਹਿਬ ਦੇ।
ਕਿਸੇ ਜੱਟ ਨੇ ਮਾਰਿਆ ਹੈ।
ਹੋਰ ਜੀ।
ਇੰਸਪੈਕਟਰ ਫੜਦੇ ਹੁੰਦੇ ਬੰਦੇ।
ਇੰਸਪੈਕਟਰ ਹੁੰਦੇ ਨੇ।
ਅੱਛਾ, ਇੰਸਪੈਕਟਰਾਂ ਕੋਲੇ ਵਾਰੰਟ ਹੁੰਦੇ ਸੀ।
ਹਾਂ, ਵਾਰੰਟ ਹੁੰਦੀ।
ਦੇਖੋ ਇਹਨਾਂ ਚੋਂ ਕਿਹੜਾ ਲੈਣਾ। ਆ ਮੋਟਰਸਾਈਕਲ ਨੂੰ ਛੱਡ ਕੇ।
ਓਏ, ਕਾਰ ਦੇ ਦਿਓ ਜੀ।
ਕਾਰ। ਲਿਖੋ ਜੀ, ਇੱਥੇ ਸਾਈਨ, ਇਹ ਤੇ ਨਹੀਂ, ਇਹ ਤੇ ਸਾਈਨ ਕਰੋ ਕਾਰ ਤੇ।
ਲਓ ਜੀ।
2, 3, 4, 5, 6, 7, 8, 9, 10, 11। ਓਕੇ ਜੀ।
ਵੀ ਜਿਹੜੀਆਂ ਸੱਤ ਸੀਟਾਂ ਨੇ ਜਨਰਲ ਦੀਆਂ ਨੇ, ਇੱਕ ਲੇਡੀ ਦੀ ਹੈ। ਵੀ ਪਹਿਲਾਂ ਜਿਹੜੀ ਵੋਟਾਂ ਦੀ ਗਿਣਤੀ ਆ, ਉਹ ਲੇਡੀ ਸੀਟ ਦੀ ਹੋਊਗੀ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਫਫੜੇ ਭਾਈਕੇ ਦੀ ਸੋਸਾਇਟੀ 'ਚ। ਇੱਥੇ ਅੱਜ ਕਮੇਟੀ ਦੀ ਚੋਣ ਰੱਖੀ ਹੈ, 23 ਤਰੀਕ, ਪਹਿਲਾ ਮਹੀਨਾ 2025। ਦੋ ਪਿੰਡਾਂ ਦੀ ਸੁਸਾਇਟੀ ਹੈ, ਪਿੰਡ ਖਿੱਲਣ ਤੇ ਪਿੰਡ ਫਫੜੇ ਭਾਈਕੇ। 11 ਵਜੇ ਤੱਕ ਦਾ ਟਾਈਮ ਦਿੱਤਾ ਸੀ ਫਾਰਮ ਭਰਨ ਦਾ। ਜਿਹੜੀਆਂ ਫਫੜੇ ਭਾਈਕੇ ਦੀਆਂ ਨੌ ਸੀਟਾਂ ਨੇ, ਉਹਦੇ ਚੋਂ ਸੱਤ ਜਨਰਲ ਨੇ, ਇੱਕ ਲੇਡੀ ਸੀਟ ਹੈ, ਇੱਕ ਐਸਸੀ ਸੀਟ ਹੈ। ਤੇ ਖਿੱਲਣ ਪਿੰਡ ਦੀਆਂ ਦੋ ਸੀਟਾਂ ਨੇ, ਉਹਦੇ ਚੋਂ ਇੱਕ ਜਨਰਲ ਹੈ, ਇੱਕ ਲੇਡੀ। ਤੁਸੀਂ ਮੇਰੇ ਆਲੇ ਦੁਆਲੇ ਦੇਖ ਸਕਦੇ ਹੋ, ਜਿਹੜੇ ਕਿਸਾਨਾਂ ਨੇ ਫਾਰਮ ਭਰੇ ਨੇ ਉਹ ਸੁਸਾਇਟੀ ਦੇ ਵਿੱਚ ਮੌਜੂਦ ਨੇ ਤੇ ਜਿਹੜੇ ਚਾਹਵਾਨ ਨੇ ਪਿੰਡ ਦੇ ਨੌਜਵਾਨ, ਉਹ ਕੰਧ ਤੋਂ ਪਰਲੇ ਪਾਸੇ ਨੇ। 11 ਵਜੇ ਦਾ ਸਮਾਂ ਹੋ ਚੁੱਕਿਆ, ਤਕਰੀਬਨ 17 ਫਾਰਮ ਭਰੇ ਗਏ ਨੇ ਤੇ 17 ਫਾਰਮਾਂ ਦੇ ਵਿੱਚੋਂ ਕਿੰਨੇ ਸਰਬਸੰਮਤੀ ਨਾਲ ਚੁਣੇ ਜਾਂਦੇ ਨੇ, ਕਿੰਨਿਆਂ ਦੀ VOTING ਹੁੰਦੀ ਆ, ਉਹਦੇ ਬਾਰੇ ਤੁਹਾਨੂੰ ਦੱਸਦੇ ਆ। ਆਹ 17 ਬੰਦਿਆਂ ਦੇ ਫਾਰਮ ਆਏ ਨੇ: ਗੁਰਜੰਟ ਸਿੰਘ, ਬਲਬੀਰ ਸਿੰਘ, ਪਵਨਜੀਤ ਸਿੰਘ, ਅਮਰਜੀਤ ਸਿੰਘ, ਕੁਲਦੀਪ ਸਿੰਘ, ਪਰਮਜੋਤ ਸਿੰਘ, ਮੋਹਨ ਸਿੰਘ, ਲੀਲਾ ਸਿੰਘ, ਨਰਿੰਦਰ ਸਿੰਘ, ਚਮਕੌਰ ਸਿੰਘ, ਰਾਜਦੀਪ ਸਿੰਘ, ਦਿਲਬਾਗ ਸਿੰਘ, ਵੀਰਾ ਸਿੰਘ, ਗੁਰਮੇਲ ਕੌਰ, ਜਗਦੇਵ ਕੌਰ, ਜਗਸ਼ੀਰ ਸਿੰਘ, ਕੁਲਵਿੰਦਰ ਕੌਰ। ਇਹਨਾਂ ਫਾਰਮਾਂ ਦੀ ਸਮੇਂ ਮੁਤਾਬਕ ਜਿਹੜੀ ਆ ਉਹ ਜਾਂਚ ਹੋ ਰਹੀ ਹੈ।
ਜਿਹੜੇ ਕੈਂਡੀਡੇਟ ਨੇ ਉਰੇ ਆ ਜਾਓ।
17 ਫਾਰਮਾਂ ਦੇ ਵਿੱਚੋਂ ਇਹ ਸਾਰੇ ਕੈਂਡੀਡੇਟ ਨੇ। ਕੀ ਅਨਾਉਂਸਮੈਂਟ ਹੈ ਜੀ, ਦੱਸੋ।
ਗੁਰਜੰਟ ਸਿੰਘ ਮਲਕੀਤ ਸਿੰਘ ਦਾ ਜੀ, ਅੰਦਰ ਬੁਲਾਇਆ ਜੀ।
ਅੱਛਾ, ਅੰਦਰ ਬੁਲਾਇਆ। ਬਲਬੀਰ ਸਿੰਘ ਦੇਵ ਸਿੰਘ ਦਾ।
ਬਲਵੀਰ ਸਿੰਘ ਦੇਵ ਸਿੰਘ ਦਾ।
ਕੱਲੇ ਮੇਨ ਕੈਂਡੀਡੇਟ ਆ ਜਾਓ ਜੀ।
ਪਵਨਜੀਤ।
ਜਾਓ ਜੀ, ਕਰੋ ਸਾਈਨ। ਕੱਲਾ ਕੱਲਾ ਜਾਣਾ ਸਾਈਨ ਕਰ ਦਿਓ ਜੀ।
ਲੀਲਾ ਭਜਨ ਦਾ, ਨਰਿੰਦਰ ਬਖਸ਼ੀਸ਼ ਦਾ, ਨੀਟਾ ਨੀਟਾ, ਦਿਲਬਾਗ।
ਇਹਦੇ ਚੋਂ ਜ਼ੋਨ ਨੰਬਰ 2 ਦੇ ਵਿੱਚ ਦੋ ਹੀ ਚੁਣੇ ਜਾਣੇ ਆ ਤੇ ਦੋ ਹੀ ਫਾਰਮ ਆਏ ਨੇ, ਇੱਕ ਇਸਤਰੀ ਦਾ ਆਇਆ, ਇੱਕ ਜਨਰਲ ਦਾ ਆਇਆ। ਖਿੱਲਣ ਚੋਂ ਇੱਕ ਇਸਤਰੀ ਚੁਣਨੀ ਹੈ, ਇੱਕ ਜਨਰਲ। ਦੋ ਫਾਰਮ ਲੈਣੇ ਆ ਤੇ ਦੋ ਹੀ ਆਏ ਨੇ। ਇਹਦਾ ਮਤਲਬ ਇਹ ਦੋ ਮੈਂਬਰ ਸਰਬਸੰਮਤੀ ਨਾਲ ਚੁਣੇ ਜਾਣਗੇ।
ਗੁਰਮੇਲ ਕੌਰ। ਟਾਈਮ 11:30 ਤੋਂ ਲੈ ਕੇ 1 ਵਜੇ ਤੱਕ ਦਾ ਹੈ।
ਜਿਹਨੇ ਕੋਈ ਇਤਰਾਜ਼ ਕਰਨਾ, 1 ਵਜੇ ਤੱਕ ਇਤਰਾਜ਼ ਕਰ ਸਕਦਾ ਹੈ।
ਕਿਸੇ ਨੂੰ ਕਿਸੇ ਉਮੀਦਵਾਰ ਤੇ ਇਤਰਾਜ਼ ਹੈ ਤਾਂ ਉਹ ਅੰਦਰ ਦਰਜ ਕਰਾ ਸਕਦਾ ਹੈ ਵਿਦ ਪ੍ਰੂਫ। ਸਰਬਸੰਮਤੀ ਕਰੋ, ਮਾੜਾ ਮੋਟਾ ਭਾਈਚਾਰਾ ਦਿਖਾਓ।
ਹਾਂ, ਦਿਖਾਓ। ਸਾਡੇ ਤਾਂ ਲੀਡਰਾਂ ਤੇ ਦੋਸ਼ ਲੱਗ ਜਾਂਦਾ, ਕਹਿੰਦੇ ਭਾਈ ਇਹ ਨਹੀਂ ਹੋਣ ਦਿੰਦੇ, ਲੀਡਰ ਨਹੀਂ ਹੋਣ ਦਿੰਦੇ, ਸਾਡੇ ਤਾਂ ਹੋ ਜਾਂਦਾ।
ਐਤਕੀ ਲੀਡਰਾਂ ਵੇਲੇ ਸਰਪੰਚੀ ਵੇਲੇ ਕਿਸੇ ਲੀਡਰ ਦੀ ਸੁਣੀ ਨਹੀਂ, ਸਰਪੰਚ ਆਪਦਾ ਬਣਾ ਲਿਆ। ਨਹੀਂ ਭੈਣ ਦੇ ਜਦੀ ਪਤਾ ਨਹੀਂ ਕਿੱਧਰ
ਚਲੋ।
ਜਦੋਂ ਆਪਦੇ ਬਗਾਨੇ ਤੇ ਆ ਜਾਂਦੇ ਤਾਂ ਹੀ ਤਾਂ ਹੁੰਦੀ ਨਹੀਂ।
ਪੁਰਾਣਾ
ਤਾਂ ਹੀ ਤਾਂ ਸਰਬਸੰਮਤੀ ਨਹੀਂ ਹੁੰਦੀ। ਸਾਰੇ ਆਪਣੇ ਨੇ, ਬਗਾਨਾ ਕੌਣ ਹੈ? ਫੇਰ ਹੋਊ।
ਹੁਣ ਤੇਰਾ ਹੱਥ ਮੈਨੂੰ ਐ ਦੱਸ
ਆ ਤੁਸੀਂ ਚਾਰ ਬੈਠੇ, ਤੁਸੀਂ ਬਗਾਨੇ, ਸਾਰੇ ਸਾਡੇ ਤਾਂ ਇੱਕੋ
ਜੇ ਲੀਡਰ ਨਾ ਵਿੱਚ ਹੋਣ ਫਿਰ ਕੁਛ ਨਾ ਕੁਛ।
ਹਾਂ ਯਾਰ ਚੰਮੂ ਨੇ ਸਰਬਸੰਮਤੀ ਦੋ ਦਿਨ ਦੁੱਧ ਪੀ ਗਿਆ, ਰੋਟੀਆਂ ਪਰੌਂਠੇ ਖਾ ਕੇ ਆਇਆ, ਫਿਰ ਸਾਨੂੰ ਕੋਲ ਖਵਾ ਲੰਗਰ।
ਹਾਂ ਲੈ।
ਸਰਬਸੰਮਤੀ ਕਿਉਂ ਹੋਵੇ, ਹੋਵੇ ਨਾ।
ਹਾਂ ਖੜਾ।
ਕਾਕੇ
ਉਹ ਕੰਜਰ
ਅੱਜ ਸਾਰੀ ਰਾਤ ਨਹੀਂ ਸੌਣੇ, ਦੇਖ ਲਓ।
ਕੌਣ ਜੀ?
ਜਿਹੜੇ ਬੰਦੇ ਖੜੇ ਹੋਏ ਆ ਜਾਂ ਜਿਹੜੇ ਨਾਲ ਵਾਲੇ ਆ, ਸਾਰੀ ਰਾਤ ਤੁਰੇ ਫਿਰਨਗੇ, ਇੰਨਾ ਮੈਨੂੰ ਪਤਾ ਹੈ।
ਹਾਂ, ਆਇਆ ਤਾਂ
ਬੋਖਲ ਕਹਿੰਦਾ ਮੈਂ ਤਾਂ ਕਹਿੰਦਾ ਇਹੋ ਜਿਹਾ ਸੁਨੇਹਾ ਆ ਜਾਏ, ਕਹਿੰਦਾ 1 ਤਰੀਕ ਨੂੰ ਪੈਣੀ ਆ।
ਇਹ ਭਾਈ ਆਏ ਨਹੀਂ ਹੁੰਦੀ ਸਰਬਸੰਮਤੀ ਨਾ, ਤੂੰ ਕਹਿੰਦਾ ਕਿਉਂ ਨਹੀਂ ਹੁੰਦੀ, ਆਏ ਨਹੀਂ ਹੁੰਦੀ।
ਅੱਛਾ
ਆ ਖੜਾ ਤੇਰੇ ਕੋਲ, ਆ ਦੇਖ, ਆਏ ਨਹੀਂ ਹੁੰਦੀ।
ਨਾ ਹੋਵੇ ਨਾ, ਮੈਂ ਤਾਂ ਕਹਿੰਦਾ ਹੋਵੇ ਨਾ।
ਫਿਰ ਦੁਬਾਰਾ ਹੋ ਜਾਏ।
ਵੀ ਉਹ ਚੱਲੂ, ਪ੍ਰੋਗਰਾਮ ਚੱਲੂ ਅੱਜ।
ਚਲਾਉਣਗੇ ਇਹ, ਹਟਦੇ ਨਹੀਂ ਹੈਗੇ।
ਚਲੋ ਜੀ, ਹੋ ਸ਼ਿਕਾਇਤ ਨਾ ਚੱਲੂ ਹੁਣ।
ਆਹ ਮੂੰਹ ਤੇ ਕਹੀ ਜਾਂਦੇ ਵੀ ਚਲਾਵਾਂਗੇ।
ਪਤਾ ਕਈ ਸਬਜ਼ੀ ਖਾ ਕੇ ਉਹਨਾਂ ਬਿੱਲੂ ਕਮਾ ਅਸੀਂ ਕਦੇ ਖਾਧੀ ਨਹੀਂ।
ਆ ਦੇਖ, ਇਹੀ ਜਿਹੇ ਨੇ ਜਿਹੜੇ ਤੁਹਾਨੂੰ ਸਬਜ਼ੀਆਂ ਐ ਖਵਾਉਂਦੇ ਨੇ, ਮਾੜਾ ਮੋਟਾ ਪਾਣੀ ਧਾਣੀ ਵਾਲੀ ਖਵਾਇਆ ਕਰਨ।
ਪਾਣੀ ਤਾਂ ਨਹੀਂ
ਹਾਂ, ਤੁਸੀਂ ਹੋਰ ਭਾਲਦੇ ਹੋ।
ਤੜਕੇ ਮੱਠਿਆਂ ਨਾਲ ਚਾਹ ਪੀ ਕੇ ਆਇਆ ਲੱਡੂਆਂ ਨਾਲ।
ਅੱਛਾ, ਅੱਜ ਸਵੇਰੇ ਹੀ ਚੱਲ ਪਿਆ ਕੰਮ।
ਹੋਰ ਚੱਲੀ ਹੋਰ ਮੱਠੀ ਲੱਡੂ ਉਹ ਬਣੀ ਜਾਂਦੇ ਆਪਾਂ ਨੂੰ ਕੀ।
ਤੂੰ ਜਾਣਦੇ ਉਹ ਵੀਡੀਓ ਬਣੀ ਜਾਂਦੀ ਆ, ਤਵਾ ਲਵਾ ਦੇਂਗੇ ਇਹਨਾਂ ਦਾ।
ਨਾ ਨਾ, ਦੇਖਦੇ ਹਾਂ ਸਰਬਸੰਮਤੀ ਹੁੰਦੀ ਹੈ ਕਿ ਨਹੀਂ। ਸਾਡੀ ਤਾਂ ਕੋਸ਼ਿਸ਼ ਰਹਿੰਦੀ ਹੈ ਹਮੇਸ਼ਾ ਵੀ ਕੰਮ ਵਧੀਆ ਚੱਲਦਾ 5 ਸਾਲ, ਕੋਈ ਟਾਸ ਟੂਸ ਕਰਕੇ ਪਰਚੀਆਂ ਪੁਰਚੀਆਂ ਪਾ ਕੇ ਉਹ ਤੁਸੀਂ ਆਪਦੇ ਲੈਵਲ ਤੇ ਕਰ ਸਕਦੇ ਹੋ ਜੀ, ਕਰ ਸਕਦੇ ਹੋ ਹਿੰਮਤ।
ਹੋਰ
ਹੁੰਦੀ ਨਹੀਂ ਦੀਦੀ ਜੀ, ਨਹੀਂ ਤਾਂ ਕਰਾ ਰਹੀ ਹੈ, ਸਾਡੇ ਹਿਸਾਬ ਤੋਂ ਬਾਹਰ ਹੈ, ਨਹੀਂ ਕਰਾ ਤਾਂ ਲੈਂਦੇ।
ਹੋਰ
12 ਵਜੇ ਦਾ ਟਾਈਮ ਹੋ ਗਿਆ। ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਵੀ ਸਰਬਸੰਮਤੀ ਹੋ ਜੇ, ਕਿਉਂਕਿ ਜਿਹੜੀ ਕਮੇਟੀ ਸਰਬਸੰਮਤੀ ਨਾਲ ਬਣ ਜਾਂਦੀ ਆ ਉਹ 5 ਸਾਲ ਬਹੁਤ ਵਧੀਆ ਕੰਮ ਕਰਦੀ ਆ। ਅਦਰਵਾਈਜ਼ ਬਹੁਤ ਵਾਰ ਦੇਖਿਆ ਜਾਂਦਾ ਹੈ ਕਿ ਕਮੇਟੀਆਂ ਦੇ ਵਿੱਚ ਲੜਾਈ ਝਗੜੇ ਰਹਿੰਦੇ ਨੇ ਸੰਦਾਂ ਨੂੰ ਲੈ ਕੇ ਜਾਂ ਰੇਹ ਵੰਡਣ ਨੂੰ ਲੈ ਕੇ। ਠੀਕ ਹੈ, ਇਹ ਸਮਾਂ ਤਾਂ ਹੀ ਦਿੱਤਾ ਜਾਂਦਾ। ਚੋਣਾਂ ਦੇ ਵਿੱਚ ਇਤਰਾਜ਼ਾਂ ਦਾ ਟਾਈਮ ਚੱਲ ਰਿਹਾ, ਲੋਕ ਰੋਟੀ ਪਾਣੀ ਖਾਣ ਪੀਣ ਵਾਸਤੇ ਘਰਾਂ ਨੂੰ ਭੇਜ ਤੇ ਇੱਕ ਵਾਰੀ ਇੱਧਰ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ। ਫਾਫੜੇ ਸੁਸਾਇਟੀ 'ਚ ਕਹਿੰਦੇ ਗਦਰ ਫਿਲਮ ਦੀ ਸ਼ੂਟਿੰਗ ਇਸੇ ਤੇ ਹੋਈ ਸੀ। ਸਹਿਕਾਰਤਾ ਵਿਭਾਗ ਇੱਥੇ ਲਿਖਿਆ ਸੀ, ਸਹਿਕਾਰਤਾ।
ਹੁਣ ਤਾਂ ਮੈਂ ਗੇੜਾ ਦੇ ਕੇ ਆਉਣਾ ਸੀ ਇੱਕ ਪਿੰਡ 'ਚ, ਸੀਟ ਨਹੀਂ ਵਧੀਆ ਹੈਗੀ।
ਚਲੋ ਹਾਸੇ ਮਜ਼ਾਕ ਦੀ ਗੱਲ ਅਲੱਗ ਹੈ ਵੀ ਇਹ ਨਾ ਟੈਂਪੂ ਹੁੰਦੇ ਸੀ ਸੁਸਾਇਟੀਆਂ ਕੋਲ, ਇਹਨੂੰ ਟੈਂਪੂ ਕਹਿ ਦਿੰਦੇ, ਕੈਂਟਰ ਲਾ ਲਾ। ਤੇ ਇਹਦੇ ਤੇ ਨਾ ਇਹ ਸਮਾਨ ਲਿਆਉਂਦੇ ਹੁੰਦੇ, ਖਲ, ਖੰਡ, ਚਾਹ, ਗੁੜ ਵਗੈਰਾ। ਜਿਹੜੀ ਚੰਗੀ ਸੁਸਾਇਟੀ ਕੋਲ ਇਹ ਹੁੰਦਾ ਤਾਂ ਉਹ ਦੂਜੀਆਂ ਸੁਸਾਇਟੀਆਂ ਨੂੰ ਇਹਦੇ ਤੇ ਸਮਾਨ ਜਿਹੜਾ ਸਪਲਾਈ ਕਰਦੇ ਸੀ। ਤਾਂ ਇਹ ਐਂ ਸਮਝ ਲਓ ਵੀ ਕੋਆਪਰੇਟਿਵ ਵਿਭਾਗ ਦੀ ਪ੍ਰਾਪਰਟੀ ਹੈ, ਕੋਆਪਰੇਟਿਵ ਵਿਭਾਗ ਦੀ ਐਂ ਸਮਝ ਲਾ ਗਹਿਣੇ ਨੇ ਇਹ ਜਿਹੜੇ ਸਾਂਭ ਰੱਖੇ ਨੇ। ਚੀਜ਼ ਸਾਰੀ ਓਰੀਜਨਲ ਹੈ, ਟੈਂਕੀ ਤੇ ਸੀਟਾਂ ਵਿੱਚੋਂ ਹੈ, ਇੰਜਣ ਹੈ, ਕਿਹੜੀ ਕੰਪਨੀ ਦਾ ਹੋਊਗਾ ਇਹ ਦੇਖ ਲਓ ਤੁਸੀਂ। ਗਲਾਸ ਸ਼ੀਸ਼ਾ ਫੁੱਟਿਆ ਪਿਆ ਮਗਰਲਾ ਆ, ਇੰਜਣ ਦਾ ਗੇਅਰ ਵਾਲਾ ਟੱਪ ਆ। ਡਿਜ਼ਾਈਨ ਬੜਾ ਕਲਾਸਿਕ ਹੈ ਇਹਦਾ। ਜਾਊਂਗਾ ਇਹ ਮੋਡੀਫਾਈ ਹੋ ਸਕਦਾ ਵੈਸੇ।
ਮੂਰਲਾ ਹਿੱਸਾ ਬੜਾ ਘੈਂਟ ਲੱਗਿਆ ਇਹਨੂੰ, ਇਹਦੀ ਮੈਨੂੰ ਸ਼ੇਪ ਨਾ ਮੂਹਰੋਂ।
ਨੰਬਰ ਵੀ VIP ਆ।
ਕਿੰਨਾ?
PVL।
PVL।
ਅੱਗੇ ਨੇ ਕੁਛ ਯਾਰ ਦਿਖਦਾ।
ਦੋ ਨਾਂ ਆਏ ਨੇ ਮਗਰ।
ਫਫੜੇ ਭਾਈਕੇ ਲਿਖਿਆ ਹੋਇਆ ਜੀ।
ਹਾਂ, ਆਹ ਸੁਸਾਇਟੀ ਦਾ ਨਾਂ ਪਾਇਆ ਹੋਇਆ ਫਾਫੜੇ ਭਾਈਕੇ। ਲੈ ਬਈ, ਲਾਈਟਾਂ ਦਾ ਡਿਜ਼ਾਈਨ ਬੜਾ ਸੋਹਣਾ ਯਾਰ। ਮੂਰਲਾ ਹਿੱਸਾ ਲਾਉਣਾ ਹੋਵੇ ਨਾ ਕਸ ਤੇ।
ਬਸ ਥੋੜਾ ਕੰਮ ਹੀ ਹੋਊ, 5-7 ਹਜ਼ਾਰ ਦਾ ਕੰਮ ਹੀ ਹੈ।
ਕਿਹੜੀ ਕੰਪਨੀ ਦਾ ਹੋਊ ਇਹ ਚ ਇੰਜਣ? ਲੇਲੈਂਡ ਹੋਊ, ਕਿਹੜਾ ਹੋਊ? ਇਹ ਜੀ ਨੂੰ ਕਬਾੜ ਵਾਲੇ ਮੋਡੀਫਾਈ ਕਰਕੇ ਉਹ ਬਣਾਉਂਦੇ ਨੇ ਗੱਲਬਾਤ। ਇੰਜਣ ਦਾ ਟਾਪਾ ਇਹ ਆ ਲਵੇ ਦੇਖ, ਰੇਡੀਏਟਰ ਆ ਗਿਆ, ਕੋਲੇ ਬੈਠਾ ਬੈਠਾ ਹੀ ਪਾਣੀ ਪਾ ਦੂ ਵੀ। ਚਾਰ ਸਿਲੰਡਰ ਇੰਜਣ ਹੈ।
ਡਰਾਈਵਰ ਨੂੰ ਬਾਹਲੇ ਕੰਮ ਕਰਨੇ ਪੈਂਦੇ ਨੇ ਵਿਚਾਰੇ ਨੂੰ ਹਨਾ।
ਹੋਰ ਸਾਹ ਵਾਲਾ ਵੀ ਵਿੱਚ ਹੀ ਹੈ, ਦੇਖੀ ਉਹਦੇ। ਸਾਨੂੰ ਇਹਦੇ ਬਾਰੇ ਦੱਸੋ ਵੀ ਇਹ ਕੀ ਕੰਮ ਆਉਂਦਾ ਸੀ, ਕੀ ਸਾਰਾ।
ਦੱਸਦਾ ਜੀ, ਦੱਸਦਾ। ਇਹ ਆਪਣੇ ਮਾਨਸਾ ਜ਼ਿਲ੍ਹੇ ਦੀਆਂ ਤਿੰਨ ਸੁਸਾਇਟੀਆਂ, ਫਫੜੇ ਭਾਈਕੇ ਤੇ ਫੱਤਾ ਮਾਲੋਕਾ।
ਠੀਕ ਹੈ।
ਤੇ ਬਹਿਣੀਵਾਲ।
ਠੀਕ ਹੈ।
ਤਿੰਨ ਸੁਸਾਇਟੀਆਂ ਨਿਊਡਲ ਪੁਆਇੰਟ ਬਣਾਈਆਂ ਹੋਈਆਂ ਸੀ। ਅੱਛਾ। ਜਿਨ੍ਹਾਂ ਤਿੰਨਾਂ ਨੂੰ ਇਹ ਕੈਂਟਰ ਦਿੱਤੇ ਹੋਏ ਸੀ।
ਅੱਛਾ।
ਸਭਾ ਵੱਲੋਂ ਖਰੀਦੇ ਹੋਏ ਸੀਗੇ।
ਓਕੇ।
ਉਹ ਇਹ 'ਚ ਸਮਾਨ ਰੱਖ ਕੇ ਜਿਹੜੀਆਂ ਉਹਦੇ ਨਾਲ ਸੁਸਾਇਟੀਆਂ ਪੈਂਦੀਆਂ ਸੀ, ਤਿੰਨ ਸੁਸਾਇਟੀਆਂ ਨੂੰ ਸਾਰੇ ਜ਼ਿਲ੍ਹੇ ਦੇ ਵਿੱਚ ਸਮਾਨ ਸਪਲਾਈ ਕਰਨ, EC ਦੇ ਸਮਾਨ, ਜ਼ਰੂਰੀ ਵਸਤਾਂ ਦਾ ਸਮਾਨ ਸਪਲਾਈ ਕਰਨ ਵਾਸਤੇ ਇਹ ਦਿੱਤੇ ਗਏ ਸੀ।
ਠੀਕ ਹੈ।
ਇਹ ਫਫੜੇ ਭਾਈਕੇ ਸੁਸਾਇਟੀ ਮਾਨਸਾ ਬਲਾਕ 'ਚ ਸਪਲਾਈ ਕਰਦੀ ਸੀ, 33% ਸੁਸਾਇਟੀਆਂ ਨੂੰ ਬਹਿਣੀਵਾਲ ਸਪਲਾਈ ਕਰਦੀ ਸੀ, 33% ਸੁਸਾਇਟੀਆਂ ਨੂੰ ਫੱਤਾ ਮਾਲੋਕਾ ਸਪਲਾਈ ਕਰਦੀ ਸੀ ਤੇ 33 ਨੂੰ ਆਹ ਆਪਣਾ ਫਫੜੇ ਭਾਈਕੇ। ਤੇ ਇਹ 100% ਸਾਰੀਆਂ ਸੁਸਾਇਟੀਆਂ ਨੂੰ EC ਦਾ ਮਾਲ ਸਪਲਾਈ ਕਰਦੇ ਸੀ।
ਕਿਹੜੇ ਸਾਲ ਦੀ ਗੱਲ ਹੋਊ ਇਹ ਲਗਭਗ?
ਇਹ ਹੋਊਗੀ ਜੀ 1980 ਤੋਂ ਲਏ ਸੀ ਟੈਂਪੂ ਇਹ।
ਠੀਕ ਹੈ, ਇਹਨੂੰ ਟੈਂਪੂ ਕਹਿੰਦੇ ਸੀ।
ਹਾਂ, ਪਰ ਹੁਣ ਇਹ ਲਗਭਗ ਖਰਾਬ ਹੀ ਪਏ ਨੇ। ਬਹਿਣੀਵਾਲ ਦਾ ਤਾਂ ਥੋੜਾ ਜਿਹਾ ਅਜੇ ਠੀਕ ਹਾਲਤ 'ਚ ਹੈ ਜੀ।
ਠੀਕ ਹੈ।
ਉਹਨਾਂ ਨੇ ਅੰਦਰ ਲਾਇਆ ਹੋਇਆ।
ਠੀਕ ਹੈ।
ਤੇ ਇਹਨਾਂ ਨੂੰ ਵਿਕਰੀ ਕਰਨ ਵਾਸਤੇ ਕਈ ਵਾਰੀ ਕੇਸ ਭੇਜੇ ਗਏ ਨੇ ਸਹਾਇਕ ਰਜਿਸਟਰਾਰ ਸਹਿਕਾਰੀ ਸਭਾਵਾਂ ਦੇ ਦਫ਼ਤਰ, ਤੇ ਇਹਨੂੰ ਵੇਚਣ ਦੀ ਮਨਜ਼ੂਰੀ ਨਹੀਂ ਮਿਲੀ।
ਅੱਛਾ, ਠੀਕ ਹੈ। ਚਲੋ, ਉਹ ਤਾਂ ਕੋਈ ਨਹੀਂ।
ਕੰਪਨੀ ਕੁੰਪਨੀ ਕੀ ਕੋਈ ਦੀ?
ਲੇਲੈਂਡ ਵਗੈਰਾ ਹੋਊ ਕੋਈ।
ਪਰਮਜੀਤ ਨੂੰ ਪਤਾ ਹੋਊਗਾ, ਉਹਨੂੰ ਸੱਦਾਂ ਜੀ।
ਵੀ ਇਹ ਸਮਾਨ ਕਿੱਥੋਂ ਲੈ ਕੇ ਆਉਂਦੇ ਹੁੰਦੇ ਸੀ?
ਸਮਾਨ ਇਹ ਆਪਣਾ ਮਾਰਕਫੈੱਡ ਤੋਂ ਖਰੀਦਦੇ ਸੀ ਕੁਛ, ਕੁਛ ਇਫਕੋ ਤੋਂ ਖਰੀਦਦੇ ਸੀ ਕੁਛ। ਉਹ ਆਪਣੀ ਇੰਸਪੈਕਸ਼ਨ ਨੋਟ ਦੇ ਵਿੱਚ ਲਿਖਿਆ ਹੁੰਦਾ ਹੈ, ਅਡੈਂਟ ਭੇਜਦੇ ਸੀ ਇਕੱਠਾ ਇਹ ਮਾਰਕਫੈੱਡ ਤੇ
ਮੈਂ ਇੱਕ ਇਹ ਵੀ ਸੁਣਿਆ ਕੋਈ ਟੈਂਪੂ ਤੇ ਪਰਾਂ ਅੰਮ੍ਰਿਤਸਰ ਕਣੀ ਉਹ ਲਿਆਉਂਦੇ ਹੁੰਦੇ ਸੀ ਸਮਾਨ, ਉਹ ਕੀ ਸੀਗਾ?
ਹਾਂ, ਉਹ ਵੀ ਲੈ ਆਉਂਦੇ ਸੀਗੇ, ਜਿਹੜੀ ਸਬ ਕਮੇਟੀ ਬਣਾ ਕੇ।
ਅੱਛਾ।
ਪ੍ਰਧਾਨ, ਸੈਕਟਰੀ ਤੇ ਦੋ ਬੰਦੇ ਹੋਰ।
ਠੀਕ ਹੈ।
ਉਹ ਬਾਹਰੋਂ ਜਿੱਥੋਂ ਵੀ ਸਸਤਾ ਮਿਲਦਾ ਸੀ, ਉੱਥੋਂ ਲਿਆ ਕੇ ਸੁਸਾਇਟੀਆਂ ਨੂੰ ਸਪਲਾਈ ਕਰਦੇ ਸੀ।
ਠੀਕ ਹੈ। ਉਦੋਂ ਖੰਡ ਖੁੰਡ ਵੀ ਜ਼ਿਆਦਾ ਲੱਗਦੀ ਹੁੰਦੀ ਸੀ?
ਖੰਡ ਵੀ ਲੱਗਦੀ ਹੁੰਦੀ ਜੀ, ਹਾਂ। ਉਦੋਂ ਡਿਪੂ ਹੀ ਸੁਸਾਇਟੀਆਂ 'ਚ ਹੁੰਦੇ ਸੀ।
ਠੀਕ ਹੈ।
ਖੰਡ ਦੇ ਡਿਪੂ ਜ਼ਿਆਦਾਤਰ 80% ਸੁਸਾਇਟੀਆਂ 'ਚ ਹੀ ਹੁੰਦੇ ਸੀ।
ਤੇ ਇਹਨੂੰ ਫਿਰ ਚਲਾਉਣ ਵਾਸਤੇ ਡਰਾਈਵਰ ਅੱਡ ਰੱਖੇ ਹੁੰਦੇ ਸੀ?
ਚਲੋ, ਇਹਨੂੰ ਚਲਾਉਣ ਵਾਸਤੇ ਡਰਾਈਵਰ ਰੱਖਿਆ ਹੁੰਦਾ ਸੀ, ਸੁਸਾਇਟੀ ਬਣੀ ਹੋਈ।
ਠੀਕ ਹੈ।
ਬੰਦੇ ਵੀ ਫੜ ਕੇ
ਜਦੋਂ ਜਿਹੜੇ ਡਿਫਾਲਟਰ ਸੀਗੇ।
ਇਹਦੇ ਬੰਦੇ ਵੀ ਫੜ ਕੇ ਲਿਆਉਂਦੇ ਸੀ।
ਭਰਦੇ ਸੀ ਜੀ। ਅੱਛਾ। ਹੋਰ ਰਮਦਿੱਤੇ ਵਾਲੇ ਗੇਲੇ ਸਾਰੇ ਬੰਦੇ ਆਉਂਦੇ ਹੱਥਕੜੀ ਲਾ ਕੇ ਜੀ।
ਆ ਟੈਂਪੂ ਤੇ ਫੜ ਲਿਆਉਂਦੇ।
ਹਾਂ, ਕਿਹੜਾ ਟਾਕੂਆ ਮਾਰਿਆ ਤੀ ਰਮਦਿੱਤੇ ਵਾਲੇ ਨੇ, ਰਮਦਿੱਤੇ ਵਾਲੇ ਨੇ ਨਾ ਇੰਸਪੈਕਟਰ ਸਾਹਿਬ ਦੇ।
ਕਿਸੇ ਜੱਟ ਨੇ ਮਾਰਿਆ ਹੈ?
ਹੋਰ ਜੀ।
ਇੰਸਪੈਕਟਰ ਫੜਦੇ ਹੁੰਦੇ ਬੰਦੇ।
ਇੰਸਪੈਕਟਰ ਹੁੰਦੇ ਨਾਲ।
ਅੱਛਾ, ਇੰਸਪੈਕਟਰਾਂ ਕੋਲੇ ਵਾਰੰਟ ਹੁੰਦੇ ਸੀ।
ਹਾਂ, ਵਾਰੰਟ ਹੁੰਦੀ ਸੀ।
ਰਿਕਵਰੀ ਉਦੋਂ ਮਹਿਕਮੇ ਕੋਲੇ ਸੀ, ਬੈਂਕ ਕੋਲੇ ਨਹੀਂ ਸੀ।
ਨਾਲ ਸੈਕਟਰੀ।
ਅੱਛਾ।
ਉਹ ਫਿਰ ਇਹ ਬੰਦਿਆਂ ਨੂੰ, ਡਿਫਾਲਟਰ ਮੈਂਬਰਾਂ ਨੂੰ ਫੜਨ ਵਾਸਤੇ ਖੇਤਾਂ 'ਚ।
ਕਾਰਪੋਰੇਟ ਨੈਸ਼ਨਲ ਪਾਰਕ 'ਚ ਵੀ ਇਹੋ ਜਿਹੇ ਤਾਂ ਸੀ ਆਪਾਂ ਦੇਖੇ।
ਹਾਂ ਹਾਂ, ਇਹ ਤਾਂ
ਖੇਤਾਂ 'ਚ ਇਹ ਲੈ ਜਾਂਦੇ, ਖੇਤਾਂ 'ਚ ਵਗ ਜਾਂਦੇ ਪਹੀਆਂ ਪੂਈਆਂ 'ਚ।
ਖੇਤਾਂ ਜਾਂਦੇ, ਟੰਗ ਕੇ ਪੈਂਟਾਂ ਮਗਰ ਭੱਜਦੇ, ਜਦੋਂ ਮੂਹਰੇ ਭੱਜ ਲਾਂਦਾ ਜੀ ਬੰਦਾ।
ਕੈ ਸਾਲ ਹੋ ਗਏ ਤੁਹਾਨੂੰ ਭਰਤੀ ਹੋਏ ਨੂੰ?
ਮੈਨੂੰ ਤਾਂ, ਮੇਰੇ ਤੋਂ ਤਾਂ ਇਹ ਪਹਿਲਾਂ ਦੇ ਨੇ ਵੀ, ਮਤਲਬ ਕਿ ਨਾ ਅਸੀਂ ਛੋਟੇ ਛੋਟੇ ਹੁੰਦੇ ਸੀ, ਦੇਖਦੇ ਹੁੰਦੇ।
ਠੀਕ ਹੈ।
ਕਿਉਂ ਮੈਂ ਪਹਿਲਾਂ ਤੋਂ ਵੀ ਮਤਲਬ ਕਿ ਮੇਰੇ ਪਿਓ ਉਰੇ ਕਮੇਟੀ ਕਮੂਟੀ ਮੈਂਬਰ ਹੁੰਦਾ, ਹੋਰ ਹੁੰਦਾ, ਪਹਿਲਾਂ ਤੋਂ ਮੇਰਾ ਪਹਿਲਾਂ ਤੋਂ ਉਰੇ ਆਉਣ ਜਾਣ ਵੱਧ ਤੀ ਜੀ, ਮਤਲਬ ਕਿ ਬੈਂਕ ਵਾਲਿਆਂ ਨਾਲ ਵਧੀਆ ਉਹ ਤੀ ਜੀ ਮਤਲਬ ਕਿ।
ਠੀਕ ਹੈ, ਚਲੋ ਨਵੀਂ ਗੱਲ ਪਤਾ ਲੱਗੀ ਹੈ, ਕਹਿੰਦੇ ਆਹ ਟੈਂਪੂ ਤੇ ਵੀ ਡਿਫਾਲਟਰ ਮੈਂਬਰਾਂ ਨੂੰ ਵੀ ਫੜ ਲਿਆਉਂਦੇ ਸੀ, ਹੈਂ?
ਇਹਦੇ ਸੀਟਾਂ ਲੱਗੀਆਂ ਹੁੰਦੀਆਂ ਸੀ ਜੀ ਮਗਰ।
ਅੱਛਾ।
ਇੱਥੇ ਸੀਟਾਂ ਦੇ ਪੁਲਿਸ ਵਾਲਿਆਂ ਵਾਂਗੂ ਸੀਟਾਂ ਲੱਗੀਆਂ ਹੁੰਦੀਆਂ ਸੀ।
ਆਹ ਦੇਖੋ ਜੀ, ਸੀਟ ਲੱਗੀ ਹੋਈ ਹੈ, ਇਹਦੇ ਉੱਤੇ ਆਪਣਾ ਉਹ ਗੱਦਾ ਜਿਹਾ ਧਰਿਆ ਹੁੰਦਾ ਸੀ ਐਂ।
ਬਹਿ ਜਾਂਦੇ ਜੀ।
ਠੀਕ ਹੈ, ਕੋਆਪਰੇਟਿਵ ਮਹਿਕਮੇ ਦੇ ਸੁਨਹਿਰੀ ਪਲਾਂ ਦੀਆਂ ਗੱਲਾਂ ਹੈ, ਇੱਥੇ ਬਿਠਾ ਲੈਂਦੇ ਸੀ, ਹੈਂ?
ਮੇਰਾ ਜਿਹੜਾ ਆਪਣੇ ਗੁਰਜੰਟ ਸਿੰਘ ਸੈਕਟਰੀ ਹੁੰਦਾ, ਜਦੋਂ ਜ਼ਿਮੀਂਦਾਰ ਨੂੰ ਫੜਨ ਲੱਗਿਆ ਜੀ, ਖਾਲ ਟੱਪਣ ਲੱਗਿਆ, ਉਹਦੇ ਬਟੂਆ ਤੀ ਜੀ, ਉਹ ਬਟੂਆ ਹੀ ਡਿੱਗ ਪਿਆ ਪਿੱਛੋਂ। ਫਿਰ ਜਦੋਂ ਵੜ ਕੇ ਦੇਖਿਆ ਮੇਰਾ ਬਟੂਆ, ਫਿਰ ਬਟੂਆ ਭਾਲ ਕੇ ਲਿਆਂਦਾ।
ਠੀਕ ਹੈ।
ਥੋੜਾ ਜ਼ਿਆਦਾ ਤਕੜਾ ਸੀ ਗੁਰਜੰਟ ਜਿਹੜਾ।
ਉਹ ਕਬੱਡੀ ਕਬੂਡੀ ਖੇਡਦਾ ਸੀ।
ਅੱਛਾ, ਉਹਨੂੰ ਲੈ ਜਾਂਦੇ ਨਾਲ।
ਉਹਨੂੰ ਲੈ ਜਾਂਦੇ ਹੁੰਦੇ।
ਕੈਸ਼ੀਅਰ ਸੀ।
ਪਹਿਲਾਂ ਵਾਹਲਾ ਦੌੜ ਲੱਗਦੀ।
20 ਬੰਦੇ ਹੁੰਦੇ ਸੀ।
ਕੱਦ ਕਾਠ ਨਾਲ ਉਹ AR ਇਕੱਠੇ ਕਰ ਲੈਂਦਾ ਵੀ ਅੱਜ ਦੋ ਤਿੰਨ ਸੈਕਟਰੀਆਂ ਨੂੰ ਸੱਦ ਲਿਆ ਯਾਰ, ਆਪਾਂ ਬੰਦੇ ਫੜ ਕੇ ਲਿਆਵਾਂਗੇ, ਜਿਵੇਂ ਫਾਫੜੇ ਭਾਈਕੇ ਦੇ ਫੜਨੇ ਆ, ਦੋ ਚਾਰ ਨੂੰ ਹੋਰ ਨੂੰ ਸੱਦ ਲੈਂਦੇ।
ਐ ਸੋਸਾਇਟੀ 'ਚ 20 ਬੰਦੇ ਹੁੰਦੇ ਸੀ।
ਅੱਛਾ।
ਕਿਸੇ ਦੇ ਹੋਰ ਫੜਨੇ ਆ, ਇਹਨਾਂ ਚੋਂ ਜਿਹੜੇ ਬੰਦੇ ਘੈਂਟ ਜਿਹੇ ਹੁੰਦੇ ਉਹਨਾਂ ਨੂੰ ਲੈ ਜਾਂਦੇ ਨਾਲ।
ਠੀਕ ਹੈ।
ਹੱਥਕੜੀ ਲਾ ਕੇ ਲਿਆਉਂਦੇ ਜੀ।
ਸੁਣ ਲੈ ਗੱਲ, ਪਹਿਲਾਂ ਡਿਫਾਲਟਰ ਹੁੰਦੇ ਕਹਿੰਦੇ ਜਿਹੜੇ, ਇਹ ਤੇ ਫੜ ਕੇ ਲਿਆਉਂਦੇ ਹੁੰਦੇ ਸੀ ਉਹਨੂੰ।
ਅੱਛਾ ਜੀ, ਇਹ ਰਿਕਵਰੀ ਵੈਨ ਹੈ ਜੀ।
ਰਿਕਵਰੀ ਵੈਨ ਵੀ ਹੈ ਇਹ।
ਸਮਾਨ ਵੀ ਲਿਆਉਂਦੀ ਹੁੰਦੀ।
ਸਮਾਨ ਵੀ ਲਿਆਉਂਦੇ ਹੁੰਦੇ ਆ।
ਖੰਨੇ।
ਏਸੀ ਦਾ ਸਮਾਨ ਸੀ।
ਖੰਨੇ ਤੋਂ ਘਿਓ ਲਿਆਉਂਦੇ ਹੁੰਦੇ ਜੀ।
ਇਸ ਤੇ।
ਆਹ
ਖੰਨੇ ਤੋਂ ਘਿਓ, ਹਾਂ, ਖੰਨੇ ਤੋਂ। ਸੁਣਿਆ ਮੈਂ ਵੀ ਵਾਹਵਾ।
ਮਾਰਕਫੈੱਡ ਦਾ ਦਫ਼ਤਰ ਹੈ ਜੀ।
ਹਾਂ, ਖੰਨੇ ਤੋਂ ਘਿਓ।
ਮਾਰਕਫੈੱਡ ਦੀ ਫੈਕਟਰੀ ਹੈ ਘਿਓ ਦੀ।
ਅੰਮ੍ਰਿਤਸਰ ਵੀ ਸੁਣਿਆ ਮੈਨੂੰ ਕਾਲੀ ਵਾਲਾ।
ਵੀ ਹੋਊਗਾ ਜੀ।
ਅੰਮ੍ਰਿਤਸਰ ਕਣੀ ਵੀ ਕੋਈ ਹੈਗਾ ਸੀ, ਕੋਈ ਖੰਡ ਖੁੰਡ ਹੋਊਗੀ, ਪਤਾ ਨਹੀਂ ਮਿੱਲ ਚੋਂ ਲਿਆਉਂਦੇ ਹੁੰਦੇ।
ਹੋ ਸਕਦਾ ਹੈ, ਹੋ ਸਕਦਾ ਹੈ।
ਜੈਗੜ ਅੱਧੀ ਵਾਲਾ ਜਾਇਆ ਕਰਦਾ ਸੀ।
ਖੰਨੇ ਕੇਰਾਂ ਨਾ ਇਹ ਰੋਟੀ ਖਾਣ ਲੱਗ ਗਏ ਜੀ, ਸਾਡੇ ਫੌਜੀ ਹੁੰਦਾ ਇਹ ਡਰਾਈਵਰ, ਮਗਰੋਂ ਕਿਸੇ ਨੇ ਪੀਪੀ ਲਾ ਲਈ ਘਿਓ ਦੇ, ਲੋਹੇ ਦੇ ਟੀਨ ਆਉਂਦੇ।
ਠੀਕ ਹੈ।
ਹੋਟਲ ਤੇ।
ਇੱਕ AR ਪਤਾ ਨਹੀਂ DR ਦੇ ਫੰਕਸ਼ਨ ਸੀ ਕਿਤੇ ਜੀ, ਫਾਫੜੇ ਭਾਈਕੇ ਸਰਕਲ ਹੁੰਦਾ ਸੀ ਨੌ ਸੋਸਾਇਟੀਆਂ।
ਅੱਛਾ।
ਉਹਨਾਂ ਕੋਲ ਆਹ ਕੈਂਟਰ ਹੋ ਗਿਆ ਜੀ, ਇਹ ਨਾਲ ਇੰਸਪੈਕਟਰ ਉਹ ਰੂਪ ਸਿੰਘ, ਉਹ ਤਾਂ ਮੂਹਰੇ ਬਿਠਾਤਾ ਜੀ, ਅਸੀਂ ਮਗਰ, ਅਸੀਂ ਉਹਦੇ ਫੰਕਸ਼ਨ ਤੇ ਵੀ ਜਾ ਕੇ ਆਏ ਸੀ ਤੇ।
ਅੱਛਾ।
ਅੱਛਾ।
ਇਹਦੀ ਬਹੁਤ ਚੜ੍ਹਾਈ ਸੀ ਜੀ ਇਸ ਟੈਂਪੂ ਦੀ।
ਉਹਦੇ ਡਰਾਈਵਰ ਨੂੰ ਨਹੀਂ ਲਗਾਏ ਉਹਦੇ।
ਟੈਕਸੀ ਵਾਲੀ ਸੇਵਾ ਵੀ ਲੈਂਦੇ ਸੀ ਇਹ ਤੋਂ।
ਇਹ ਖੜਾਇਆ ਕਦੋਂ ਕੁ ਦਾ ਤੁਹਾਡੇ?
ਇਹ 92 ਦਾ ਖੜਿਆ ਹੋਇਆ ਜੀ।
92 ਦਾ ਖੜਾ ਇਹ?
ਹਾਂ।
ਠੀਕ ਕਰਾ ਲਓ ਯਾਰ।
ਵਧੀਆ ਚਾਲੂ ਹਾਲਤ ਚ ਕਰਾਇਆ ਖੜਿਆ ਸੀ ਇਹ।
ਯਾਰ।
ਮੈਂ ਭਰਤੀ ਹੋਇਆ ਸੀ ਉਦੋਂ ਤਾਂ ਇਹ ਤੇ ਮੈਂ ਵੀ ਬਹਿ ਕੇ ਗਿਆ ਫੰਕਸ਼ਨਾਂ ਫੰਕਸ਼ਨਾਂ ਤੇ।
33 ਸਾਲ।
ਨਹੀਂ, ਮੰਨ ਲਾ 92 ਚ ਖੜਾਇਆ, ਉਦੋਂ ਤਾਂ ਇਹਦੀ ਹਾਲਤ ਬਹੁਤ ਚੰਗੀ ਹੋਊ।
ਹਾਂ ਹਾਂ ਜੀ।
33 ਸਾਲ।
ਬਹਿਣੀ ਵਾਲਾ ਵਧੀਆ ਪਿਆ।
ਬਹਿਣੀ ਵਾਲਾ ਵਧੀਆ ਪਿਆ, ਉਹ ਅੰਦਰ ਪਿਆ ਜੀ।
ਇਹ ਚਾਲੂ ਚਾਲੂ ਹਾਲਤ ਚ ਕੰਮ ਕੁੰਮ ਕਰਾ ਕੇ ਫੇਰ ਖੜਾਇਆ ਸੀ।
ਅੰਦਰ ਖੜਾ ਕਮਰੇ 'ਚ। ਬਾਕੀ ਉਹਨਾਂ ਨੇ ਹੋਰੋਂ ਕਰਿਆ ਹੋਇਆ, ਉਹਨਾਂ ਨੇ ਇੱਟਾਂ ਉੱਟਾਂ ਲਾ ਕੇ ਟਾਇਰ ਫੇਰ ਉੱਤੇ ਖੜਾਇਆ ਹੋਇਆ।
ਬਚ ਰਹੇ ਉਹਦੇ ਨਾਲ, ਹਨਾ?
ਅੱਛਾ, ਚੱਲਦਾ ਉਹ?
ਚੱਲਦਾ ਉਹ, ਮਤਲਬ ਉਹਦੇ ਟਾਇਰ ਠੀਕ ਨੇ।
ਅੱਛਾ।
ਜੇ ਚੱਲ ਆਉਣਾ ਹੋਵੇ ਚੱਲ ਪੂਗਾ ਸਰਵਿਸ ਕਰਾ ਕੇ ਜੀ।
ਅੱਛਾ।
ਉਹਦਾ ਹੀ ਪਾਇਆ ਸੀ ਵਿੱਚ ਨਵਾਂ ਤਾਂ ਉਹਨਾਂ ਨੇ।
ਠੀਕ ਹੈ।
ਚਲੋ ਆਜੋ, ਖਾ ਲਓ ਰੋਟੀ।
ਚਲੋ ਜੀ।
ਇਸ ਤੋਂ ਬਾਅਦ ਚੋਣ ਦੀ ਕਾਰਵਾਈ ਜਾਰੀ ਕਰਦੇ ਹਾਂ ਆਪਾਂ। ਆਜੋ ਜੀ, ਆਜੋ ਸਾਰੇ। ਹਾਂਜੀ, ਆਪਣੇ ਜੀ 17 ਕੈਂਡੀਡੇਟਾਂ ਦੇ ਫਾਰਮ ਆਏ ਨੇ। 17 ਦੇ 17 ਉਮੀਦਵਾਰਾਂ ਦੇ ਜਿਹੜੇ ਕਾਗਜ਼ ਆ ਉਹ ਸਹੀ ਪਾਏ ਗਏ ਨੇ। ਤੇ ਹੁਣ ਜਿਹਨੇ ਵਾਪਸ ਲੈਣੇ ਆ ਉਹ ਆਜੋ ਅੰਦਰ, ਉਹਨਾਂ ਦੇ ਸਾਈਨ ਕਰਾ ਕੇ ਜਿਹੜੇ ਬਾਕੀ ਚੋਣ ਲੜਨ ਵਾਲੇ ਰਹਿ ਜਾਣਗੇ ਜਾਂ ਜਿਹੜੇ ਸਰਬਸੰਮਤੀ ਨਾਲ ਬਣ ਜਾਣਗੇ ਉਹਨਾਂ ਦੀ ਅਨਾਉਂਸਮੈਂਟ ਹੋ ਜੂ, ਤੇ ਜਿਹੜੇ ਚੋਣ ਲੜ ਰਹੇ ਹੋਣਗੇ ਉਹਨਾਂ ਨੂੰ ਆਪਾਂ ਚੋਣ ਨਿਸ਼ਾਨ ਅਲਾਟ ਕਰ ਦਾਂਗੇ। ਹੁਣ ਜਿਹਨੇ ਕੇਰਾਂ ਵਾਪਸ ਲੈਣੇ ਆ ਉਹ ਆਜੋ ਮੇਰੇ ਨਾਲ, ਆਜੋ ਜੀ, ਆਜੋ ਜੀ। ਆ ਹੋਰ ਆਜੋ ਜੀ, ਕੋਈ ਹੈਗਾ ਵਾਪਸ ਵਾਲਾ? ਵਾਪਸ ਵਾਲਾ ਦੇਖ ਲਓ ਹੁਣ ਤਾਂ। ਤੇ ਆਪਣੇ ਉਮੀਦਵਾਰ ਆ ਗਏ ਸਾਰੇ ਜੀ, ਚੋਣ ਨਿਸ਼ਾਨ ਦੇਣੇ ਆ ਫਿਰ ਸਾਰੇ ਬੁਲਾ ਲਓ। ਸਾਰੇ ਆ ਗਏ? ਬੀਬੀਆਂ ਨੂੰ ਬੁਲਾ ਲਓ ਜਿਹੜੀਆਂ ਨਾਲ। ਇਹ ਜਿਹੜਾ ਜ਼ੋਨ ਨੰਬਰ 1 ਆਪਣੇ ਫਫੜੇ ਭਾਈਕੇ ਹੈ, ਇਹਦੇ ਚੋਂ SC candidate Veera Singh son of Ram Singh, ਇਹ ਸਰਬਸੰਮਤੀ ਨਾਲ ਚੁਣਿਆ ਐਲਾਨਿਆ ਜਾਂਦਾ ਹੈ। ਦੋ ਦੇ ਵਿੱਚੋਂ ਇੱਕ ਤਾਂ ਸ਼੍ਰੀਮਤੀ ਕੁਲਵਿੰਦਰ ਕੌਰ ਪਤਨੀ ਗੁਰਦੀਪ ਸਿੰਘ ਦੀ, ਇਹ ਜੇਤੂ ਹੈ ਜੀ। ਦੂਸਰਾ ਜਗਸੀਰ ਸਿੰਘ ਸਨ of Kulwant Singh, ਇਹ ਦੋਨੇ ਸਰਬਸੰਮਤੀ ਨਾਲ ਤਿੰਨੇ ਚੁਣੇ ਗਏ ਨੇ। 11 ਕੈਂਡੀਡੇਟ ਨੇ: ਅਮਰਜੀਤ ਸਿੰਘ, ਕੁਲਦੀਪ ਸਿੰਘ, ਗੁਰਜੰਟ ਸਿੰਘ, ਗੁਰਮੇਲ ਕੌਰ, ਜਗਦੇਵ ਕੌਰ, ਦਿਲਬਾਗ ਸਿੰਘ, ਪਰਬਜੋਤ ਸਿੰਘ, ਪਵਨਜੀਤ ਸਿੰਘ, ਬਲਬੀਰ ਸਿੰਘ, ਮੋਹਨ ਸਿੰਘ ਤੇ ਲੀਲਾ ਸਿੰਘ। ਅੱਠ ਸੀਟਾਂ ਮਗਰ ਸੱਤ ਲੇਡੀ ਜਨਰਲ ਨੇ ਤੇ ਇੱਕ ਲੇਡੀ ਦੀ ਹੈ ਆਪਣੇ ਜ਼ੋਨ ਨੰਬਰ 1 ਦੇ ਵਿੱਚੋਂ, ਫਫੜੇ ਭਾਈਕੇ ਦੇ ਵਿੱਚੋਂ। ਇਹਨਾਂ ਨੂੰ ਜਿਹੜਾ ਚੋਣ ਨਿਸ਼ਾਨ ਹੈ ਉਹ ਸ਼ੁਰੂ ਤੋਂ ਊੜੇ ਆੜੇ ਦੇ ਹਿਸਾਬ ਨਾਲ ਦੇਵਾਂਗੇ। ਸਭ ਤੋਂ ਪਹਿਲਾਂ ਅਮਰਜੀਤ ਸਿੰਘ ਆਉਣਗੇ ਚੋਣ ਨਿਸ਼ਾਨ ਲੈਣ। ਤੇ ਇੱਕ ਤੁਸੀਂ ਸਾਰੇ ਖੜੇ ਹੋ, ਤੁਹਾਨੂੰ ਇੱਕ ਹੋਰ ਦੱਸ ਦੇਵਾਂ ਮੈਂ ਵੀ ਜਿਹੜੀਆਂ ਸੱਤ ਸੀਟਾਂ ਨੇ ਜਨਰਲ ਦੀਆਂ ਨੇ, ਇੱਕ ਲੇਡੀ ਦੀ ਹੈ। ਵੀ ਪਹਿਲਾਂ ਜਿਹੜੀ ਵੋਟਾਂ ਦੀ ਗਿਣਤੀ ਆ ਉਹ ਲੇਡੀ ਸੀਟ ਦੀ ਹੋਊਗੀ। ਜਿਹੜੀ ਲੇਡੀ ਜਿੱਤ ਗਈ ਦੋਵਾਂ ਚੋਂ, ਉਹ ਤਾਂ ਰਿਜ਼ਰਵ ਸੀਟ ਤੇ ਚੁਣੀ ਗਈ। ਜਿਹੜੀ ਹਾਰ ਗਈ ਉਹਦਾ ਮੁਕਾਬਲਾ ਫਿਰ ਬੰਦਿਆਂ ਨਾਲ ਦੂਜੀ ਜਨਰਲ ਸੀਟ ਤੇ ਹੋਊਗਾ। ਮੰਨ ਲਓ, ਲੱਗੀ ਸਮਝ? ਵੀ ਉਹ ਜਨਰਲ 'ਚ ਬੰਦਿਆਂ ਨਾਲ ਵੀ ਮੁਕਾਬਲਾ 'ਚ ਆਊਗੀ, ਦੋਨੇ ਲੇਡੀਜ਼ ਵੀ ਜਿੱਤ ਸਕਦੀਆਂ ਨੇ। ਮੰਨ ਲਓ ਹੁਣ ਆਪਣੇ ਕੋਲੇ ਅੱਠ ਸੀਟਾਂ ਤੇ 11 ਕੈਂਡੀਡੇਟ ਨੇ, ਵੀ ਤਿੰਨ ਹਾਰਨਗੇ, ਉਹ ਤਿੰਨੇ ਬੰਦੇ ਵੀ ਹੋ ਸਕਦੇ ਆ ਜਾਂ ਇੱਕ ਲੇਡੀ ਦੋ ਬੰਦੇ ਹੋ ਸਕਦੇ ਆ। ਲੱਗੀ ਸਮਝ?
ਜੋ ਲੇਡੀ ਦੇ ਵੋਟਾਂ ਵੱਧ ਗਈਆਂ ਬੰਦੇ ਨਾਲੋਂ, ਫਿਰ ਉਹ ਜੇਤੂ ਕਰਾਰ।
ਬੰਦੇ ਨਾਲੋਂ, ਉਹ ਜੇਤੂ ਹੋਊਗੀ। ਜਦੋਂ ਕੇਰਾਂ ਜਿਹੜੀ ਹਾਰੀ ਹੋਈ ਲੇਡੀ ਹੋਊਗੀ, ਉਹ ਜਨਰਲ ਸੀਟਾਂ 'ਚ ਜਿਹੜੀ ਆ ਮੁਕਾਬਲਾ ਕਰੂਗੀ।
ਠੀਕ ਹੈ। ਹਾਂ, ਉਹ ਜਦੋਂ ਉਧਰੋਂ ਹਾਰ ਗਈ, ਫਿਰ ਉਹ ਬੰਦਿਆਂ ਵਾਲੇ ਪਾਸੇ ਆ ਜੂਗੀ ਗਿਣਤੀ 'ਚ, ਉਧਰੋਂ ਜਿੱਤ ਸਕਦੀ ਆ ਉਹ। ਹੈ ਇਹ ਫਿਰ ਓਪਨ ਹੁੰਦੀ ਹੈ ਨਾ, ਆਪਾਂ ਉਹ ਜਰਨਲ ਕਹਿ ਦਿੰਦੇ ਆ, ਇਹ ਓਪਨ ਹੁੰਦਾ।
ਪਿਛਲੀ ਵਾਰ ਤਾਂ ਹੋਇਆ ਨਹੀਂ ਸੀ ਸਰ।
ਇਹ ਉਦੋਂ ਬਾਅਦ ਆਈ ਹੈ, ਇਹ ਕਲੀਅਰ ਹੈ, ਇਹ ਬਾਅਦ ਚ ਅਮੈਂਡਮੈਂਟ ਹੋਈ ਹੈ।
ਇਹ ਨਵੀਂ ਬਾਈ ਲਾਂਚ ਹੈ।
ਆ ਜਾਓ ਅਮਰਜੀਤ ਸਿੰਘ, ਆ ਜਾਓ ਅਮਰਜੀਤ ਸਿੰਘ, ਆਇਓ ਚੋਣ ਨਿਸ਼ਾਨ ਲੈਣ। ਲਓ ਜੀ ਅਮਰਜੀਤ ਸਿੰਘ ਜੀ,
ਮੈਂ ਕਿਹਾ ਬੁਲਾ ਲਓ।
ਇਹਦੇ ਉੱਤੇ ਲਿਖੀ ਚੋਣ ਨਿਸ਼ਾਨ ਵੰਡਣ ਵਾਲਾ ਉੱਤੇ
ਆ ਸੀ।
ਕਿੱਥੇ ਹੈ? ਲਿਆ ਇੱਧਰ ਥੋੜਾ। ਚੋਣ ਨਿਸ਼ਾਨ ਇੱਕ ਇਹਨਾਂ ਨੂੰ ਜਿਹੜਾ ਡੰਮੀ ਦੇਵੇਂਗਾ।
ਕਾਰ ਵੀ ਤੇ ਸਿਆਣਾ ਖੜ ਜਾ, ਉਹਨੂੰ ਆਇਆ ਨਹੀਂ ਲੱਗ ਮੜੀ ਕਾਰ ਵੀ ਲਿਖ ਲਈ।
ਦੇਖੋ ਜੀ ਅਮਰਜੀਤ ਸਿੰਘ ਜੀ, ਕਿਹੜਾ ਚੋਣ ਨਿਸ਼ਾਨ ਲੈਣਾ ਇਹਨਾਂ ਚੋਂ?
ਬਸ ਇਹ ਚੱਲੀ ਦੀ ਜੀ ਬਸ।
ਕਿਹੜਾ ਲੈਣਾ?
ਉੱਪਰ ਨਹੀਂ ਠੀਕ ਹੈ ਜੀ।
ਇਹ ਤੇ ਸਾਈਨ ਕਰ ਦਿਓ। ਮੋਟਰਸਾਈਕਲ ਲਿਖੋ ਜੀ।
ਇੱਥੇ ਸਾਈਨ ਕਰ ਦੋ।
ਉਹ ਦੂਜਾ ਨਹੀਂ ਪੈਨ, ਆਹ ਪੈਨ ਦਿਓ, ਦੂਜਾ ਪੈਨ ਲੈ ਲਓ।
ਆ ਲੈ ਲਓ ਪੈਨ, ਆ ਲੈ ਲਓ। ਫੜ ਲਓ ਸਮਾਨ।
ਕਿਹੜੀ ਹੋਰ ਸਾਨੂੰ ਗਾਹਾਂ ਜਾਣਾ ਪੈਂਦਾ।
ਅਮਰਜੀਤ ਸਿੰਘ ਹੈ ਨਾ?
ਹਾਂਜੀ।
ਕੀ ਲੈ ਜੋ ਨਿਸ਼ਾਨ?
ਮੋਟਰਸਾਈਕਲ।
ਮੋਟਰਸਾਈਕਲ, ਇੱਕ ਮਿੰਟ।
ਆ ਕਰੋ ਆਪਦਾ, ਇਹ ਤੇ ਆਪਦੀ ਮੋਹਰ ਲਾ ਕੇ ਲੈ ਜਾਓ ਇਹਨੂੰ। ਡੰਮੀ ਆ ਇਹ ਤੁਹਾਡਾ, ਇਹ ਤੇ ਲਾ ਕੇ ਲੈ ਜਾਓ ਮੋਹਰ, ਮੋਹਰ ਲਾ ਕੇ ਦੇ ਦਿਓ, ਯਾਦ ਰਹੂ ਤੁਹਾਡੇ।
ਕੀ ਇਹਨਾਂ ਦਾ ਚੋਣ ਨਿਸ਼ਾਨ ਕੀ ਹੈ ਜੀ?
ਮੋਟਰਸਾਈਕਲ।
ਮੋਟਰਸਾਈਕਲ ਆ ਟਾਇਰ ਤੋਂ ਪਰੇ ਲਾ ਦੀ ਮੜੀ।
ਐ ਮੋਹਰ ਲਾਉਣੀ ਗੱਲ ਨੂੰ, ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ, ਆਪਦਾ ਨਾਂ ਲਿਖ ਲਓ ਇਹ ਤੇ ਕਾਗਜ਼ ਤੇ ਹੁਣ, ਉੱਤੇ ਸਾਈਨ ਕਰ ਦਿਓ ਨਾਲੇ।
ਆਹ ਸਾਈਨ ਕਰਿਓ।
ਆਓ ਜੀ, ਦੂਜੇ ਨੰਬਰ ਤੇ ਕੌਣ ਹੈ? ਕੁਲਦੀਪ ਸਿੰਘ, ਆਓ ਜੀ ਕੁਲਦੀਪ ਸਿੰਘ ਹਰਪਾਲ ਸਿੰਘ ਦਾ।
ਆ ਲਓ ਜੀ, ਨਾਮ ਲਿਖ ਦਿਓ ਉਹਨੇ।
ਬੋਲ ਮਾਰਿਓ।
ਸਨ ਆਫ
ਹਰਪਾਲ ਸਿੰਘ।
ਦੇਖੋ ਇਹਨਾਂ ਚੋਂ ਕਿਹੜਾ ਲੈਣਾ ਹੈ।
ਦੇਖੋ ਚੋਣ ਨਿਸ਼ਾਨ ਕਿਹੜਾ ਲੈਣਾ।
ਆਹ ਮੋਟਰਸਾਈਕਲ ਨੂੰ ਛੱਡ ਕੇ।
ਆਹ ਲੈ ਲਿਆ, ਮੋਟਰਸਾਈਕਲ ਲੈ ਲਿਆ।
ਓਏ ਕਾਰ ਦੇ ਦਿਓ ਜੀ।
ਕਾਰ।
ਕਾਰ ਲਿਖੋ ਜੀ, ਇੱਥੇ
ਕਾਰ ਲਿਖੋ ਜੀ।
ਕਾਰ ਸਿੰਘ
ਸਾਈਨ ਇਹ ਤੇ ਨਹੀਂ, ਇਹ ਤੇ ਸਾਈਨ ਕਰੋ ਕਾਰ ਤੇ।
ਲਓ ਜੀ।
ਲਿਖੋ ਜੀ ਕਾਰ ਲਿਖ ਲਈ। ਅੱਗੇ ਆ ਜਾਓ ਜੀ ਗੁਰਜੰਟ ਸਿੰਘ, ਮਾਰਿਓ ਬੋਲ।
ਇੱਧਰ ਵੀ ਕਰੋ ਸਾਈਨ ਜੀ।
ਖੜੇ ਜੀ।
ਇਹਨੂੰ ਦੇ ਦਿਓ ਉਹ ਫੜਾ ਦਿੰਦੇ ਆ। ਹਾਂ,
ਗੁਰਜੰਟ ਸਿੰਘ ਜੀ, ਆਹ ਦੇਖੋ ਇਹਨਾਂ ਚੋਂ ਕਿਹੜਾ ਚੋਣ ਨਿਸ਼ਾਨ ਲੈਣਾ ਹੈ।
ਆਹ ਦੇ ਲਓ।
ਕਾਰ ਤੇ ਮੋਟਰਸਾਈਕਲ ਤਾਂ ਲੈ ਲਿਆ ਇਹਨਾਂ ਨੇ।
ਇਹ ਤਾਂ ਲੈ ਲਿਆ।
ਅੱਛਾ ਅੱਛਾ।
ਕੀ ਨਾਮ ਹੈ?
ਬੱਸ ਲਿਓ ਜੀ।
ਬੱਸ, ਬੱਸ ਲਿਖੋ ਜੀ।
ਹਾਂ।
ਬੱਸ ਲੈ ਲਓ ਬਾਈ।
ਗੁਰਜੰਟ ਸਿੰਘ,
ਸਨ ਆਫ ਕੀ ਆ?
ਮਲਕੀਤ ਸਿੰਘ।
ਇਹ ਤੇ ਕਰੋ ਸਾਈਨ ਬੱਸ ਤੇ।
ਗੁਰਮੇਲ ਕੌਰ ਆਓ ਜੀ ਅੱਗੇ।
ਗੁਰਜੰਟ ਸਿੰਘ, ਮਲਕੀਤ ਸਿੰਘ।
ਆਓ ਸਾਹਮਣੇ ਅੱਗੇ ਹੋ ਜਾਓ, ਉਧਰ ਹੋ ਜਾਓ।
ਬੱਸ।
ਜਹਾਜ਼। ਇੱਥੇ ਸਾਈਨ ਅੰਗੂਠਾ ਕਰ ਦਿਓ। ਸਾਈਨ ਕਰਦੇ ਹੋ? ਜਹਾਜ਼ ਤੇ ਅੰਗੂਠਾ ਲਾ ਦਿਓ। ਜਹਾਜ਼ ਤੇ ਇੱਥੇ।
ਉਹ ਗੱਲ ਤਾਂ ਠੀਕ ਹੈ, ਮੋਟਰਸਾਈਕਲ ਤੋਂ ਬਾਅਦ ਕਾਰ ਆ ਗਈ, ਫਿਰ ਬੱਸ ਆ ਗਈ, ਹੁਣ ਤਾਂ ਕਹਾਲ ਹੀ ਆ ਗਿਆ।
ਗੁਰਮੇਲ ਕੌਰ। ਉਧਰ ਕਰੋ ਜੀ ਸਾਈਨ। ਇਹ ਨਾ ਲੈ ਕੇ ਜਾਓ ਤੂੰ, ਡੰਮੀ ਪਰਾਂ ਧਰ ਲਾ ਸਾਰੇ।
ਗੁਰਮੇਲ ਕੌਰ ਜੀ।
ਆ ਜਾਓ ਜੀ ਅੱਗੇ। ਗੁਰਮੇਲ ਕੌਰ ਤੋਂ ਬਾਅਦ ਜਗਦੇਵ ਕੌਰ ਜੀ। ਆ ਜਾਓ ਜੀ ਜਗਦੇਵ ਕੌਰ। ਦੇਖੋ ਜੀ ਕਿਹੜਾ ਲੈਣਾ।
ਕੁਰਸੀ, ਅਲਮਾਰੀ ਹੈ, ਮੁਰਗਾ, ਟੈਲੀਫੋਨ, ਕੀ ਲੈਣਾ ਦੱਸਣਾ? ਕੁੱਤਾ ਲੈਣਾ?
ਇਹ ਬਾਅਦ ਚ ਭਰ ਲਈ, ਤੂੰ ਗਲਤ ਨਾ ਦੇਖ ਲਈ।
ਇੱਥੇ ਇੱਥੇ ਲਾਓ।
ਕਿਹੜਾ ਲੈਣਾ ਤੂੰ ਦੱਸਣਾ।
ਆ ਕੁਰਸੀ ਲੈ ਲਾ ਮਾਤਾ।
ਕੁਰਸੀ, ਕੁਰਸੀ ਦੇ ਦਿਓ।
ਆ ਕੁਰਸੀ ਲਿਖ ਬਈ। ਕਰੋ ਸਾਈਨ ਅੰਗੂਠਾ ਜੀ। ਸਾਈਨ ਕਰੋ, ਅੰਗੂਠਾ ਲਾਉਂਗੇ?
ਨਾ, ਸਾਈਨ ਕਰਾਂਗੇ।
ਆ ਕੁਰਸੀ ਦੇ ਉੱਤੇ ਕਰ ਦਿਓ।
ਜਗਦੇਵ ਕੌਰ।
ਜਗਦੇਵ ਕੌਰ।
ਹਾਕਮ ਸਿੰਘ।
ਇਹਦੇ ਬਾਅਦ ਦਿਲਬਾਗ ਸਿੰਘ ਨੂੰ ਮਾਰੇ ਬੋਲ। ਦਿਲਬਾਗ ਸਿੰਘ ਨੂੰ ਬੋਲ ਮਾਰੋ।
ਕੁਰਸੀ ਹੈ ਜੀ ਇਹਨਾਂ ਦੀ?
ਹਾਂ, ਕੁਰਸੀ।
ਦਿਲਬਾਗ ਸਿੰਘ, ਦਿਲਬਾਗ ਸਿੰਘ ਤੁਸੀਂ ਆ ਜਾਓ ਜੀ।
ਚਲੋ ਚਲੋ।
ਆ ਜਾਓ ਜੀ ਇੱਧਰ। ਦਿਲਬਾਗ ਸਿੰਘ ਜੀ ਆਓ। ਚੋਣ ਨਿਸ਼ਾਨ ਦੇਖੋ ਕਿਹੜਾ ਲੈਣਾ।
ਇੱਥੇ ਇੱਥੇ ਇੱਥੇ।
ਟੈਲੀਫੋਨ ਤੇ ਕਰੋ ਸਾਈਨ ਜੀ।
ਹਾਂ।
ਟੈਲੀਫੋਨ ਲਿਖ ਦਿਲਬਾਗ ਸਿੰਘ ਦਾ। ਇਹਦੇ ਬਾਅਦ ਪਰਬਜੋਤ ਸਿੰਘ ਨੂੰ ਮਾਰੇ ਬੋਲ। ਤੁਸੀਂ ਹੋ?
ਖੜ ਜਾਓ ਜੀ, ਸਾਈਨ ਇੱਧਰ ਵੀ ਕਰਨੇ ਆ।
ਕੋਈ ਗੱਲ ਨਹੀਂ।
ਉਧਰ ਹੋ ਜਾਓ ਮਾੜਾ ਜਿਹਾ। ਆ ਜਾਓ ਇੱਧਰ, ਆ ਜਾਓ ਪਰਬਜੋਤ ਸਿੰਘ ਜੀ।
ਕੀ ਨਾਮ ਹੈ ਆਪਣਾ ਜੀ?
ਦਿਲਬਾਗ ਸਿੰਘ। ਦਿਲਬਾਗ ਸਿੰਘ son of Sajjan Singh sir.
Dilbag Singh ਤੁਹਾਡੇ ਕੋਲੇ 6ਵੇਂ ਨੰਬਰ ਤੇ ਹੈ?
ਕੀ ਚੋਣ ਨਿਸ਼ਾਨ ਲੈਤਾ ਜੀ?
ਛੇਵੇਂ ਆ।
Sir, telephone. 1, 2, 3, 4।
Telephone.
ਠੀਕ ਹੈ ਜੀ। ਦੇਖੋ ਪਰਬਜੋਤ ਸਿੰਘ ਜੀ।
ਸਾਈਕਲ, ਸਾਈਕਲ ਰਹਿੰਦਾ। ਸਾਈਕਲ ਲੈ ਲਾ ਜਾਂ ਟੈਲੀਫੋਨ ਲੈ ਲਾ।
ਲੋ ਜੀ ਦੇਖੋ ਪਰਬਜੋਤ ਸਿੰਘ ਜੀ। ਸਾਈਕਲ ਤੇ ਕਰੋ ਸਾਈਨ ਜੀ। ਪਰਬਜੋਤ ਸਿੰਘ ਲਿਖੋ ਜੀ।
ਇਹ ਦਿਖਾ ਦਿਓ, ਟੈਲੀਫੋਨ ਇਹ ਇਸ ਤਰ੍ਹਾਂ ਹੀ ਮੋਹਰ ਲਾਉਣੀ।
ਕੀ ਨਾਮ ਹੈ ਜੀ?
ਪਰਬਜੋਤ ਸਿੰਘ। ਇਹਦੇ ਬਾਅਦ ਪਵਨਜੀਤ ਸਿੰਘ ਨੂੰ ਮਾਰੇ ਬੋਲ।
ਕੀ ਹੈ ਬਾਈ?
Son of ਕੀ ਹੈ? ਆਓ ਜੀ ਪਵਨਜੀਤ ਜੀ, ਦੇਖੋ ਇਹਨਾਂ ਚੋਂ ਕਿਹੜਾ ਲੈਣਾ ਹੈ।
ਬਈ ਚਾਰ ਨਿਸ਼ਾਨ ਦੇਖੀ ਕਿਹੜੇ ਕਿਹੜੇ ਲੈਣੇ।
ਪ੍ਰਭਜੋਤ ਸਿੰਘ ਸਨ ਆਫ ਨਾ ਬਹੁਤ ਪਏ ਨੇ, ਪੌੜੀ, ਟੀਵੀ ਕਈ ਪਏ ਨੇ, ਸੇਬ, ਕੈਂਚੀ।
ਜਹਾਜ਼, ਪੌੜੀ ਆ, ਪੌੜੀ, ਕੈਂਚੀ, ਸੰਗ।
ਉਹਨੂੰ ਮੁਰਗੇ ਹੀ ਦੇ ਯਾਰ।
ਮੁਰਗਾ ਬਣਾਓ ਜੀ, ਕਰੋ ਸਾਈਨ ਕੁੱਕੜ ਤੇ ਸਾਈਨ ਕਰੋ।
ਚਲੋ ਜੀ, ਕੁਛ ਹੋਇਆ ਕੁੱਕੜ ਮੁਰਗਾ।
ਇਹ ਤੇ ਕਰੋ ਸਾਈਨ ਕੁੱਕੜ ਤੇ।
ਲਓ ਜੀ।
ਬਲਵੀਰ ਸਿੰਘ ਨੂੰ ਬੁਲਾਇਓ ਤੂੰ। ਬਲਵੀਰ ਸਿੰਘ।
ਪਵਨਜੀਤ।
ਉਧਰ ਕਰੋ ਜੀ ਸਾਈਨ ਹੁਣ।
ਦੇਖ ਆ ਵੀਰੇ, ਆਸੀ ਉਰੇ ਆ ਬਈ ਵੀਰੇ, ਇਹਨਾਂ ਦੇ ਦੇਖ।
ਬਲਵੀਰ ਸਿੰਘ ਦੇਖੋ ਜੀ।
ਆ ਰਹਿੰਦੇ ਨੇ 6 ਤੇ ਆ ਰਹਿੰਦੇ ਨੇ 3, 4।
ਕੀ ਬਲਵੀਰ ਸਿੰਘ ਜੀ।
ਨਾਮ ਹੈ? ਬਲਵੀਰ ਸਿੰਘ ਸਾਨੂੰ ਦੇਵ ਸਿੰਘ।
ਦੇਖੋ ਕਿਹੜਾ ਲੈਣਾ ਚਾਹੁੰਦੇ।
ਉਹ ਸੇਬ ਲੈ ਲੈ, ਸੇਬ ਹੀ ਹੈ।
ਸੇਬ ਤੇ ਕਰੋ ਸਾਈਨ ਜੀ।
ਸੇਬ ਹੀ ਪਹਿਲਾਂ ਸੀ ਯਾਰ।
ਇਹ ਤੋਂ ਬਾਅਦ ਮੋਹਨ ਸਿੰਘ ਨੂੰ ਬੁਲਾਇਓ। ਮੋਹਨ ਸਿੰਘ ਆਜੋ ਜੀ, ਦੇਖੋ ਕਿਹੜਾ ਚੋਣ ਨਿਸ਼ਾਨ ਲੈਣਾ।
ਕੀ ਨਾਮ ਹੈ?
ਮੋਹਨ ਜੀ।
ਹੈ?
ਘੜੀ, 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 ਘੜੀ ਤੇ ਸਾਈਨ ਕਰ ਦਿਓ। ਮੋਹਨ ਸਿੰਘ ਜੀ। ਲੀਲਾ ਸਿੰਘ ਰਹਿ ਗਿਆ, ਬੁਲਾਇਓ ਮਾੜਾ ਜਿਹਾ। ਲੀਲਾ ਸਿੰਘ।
ਲੀਲਾ ਸਿੰਘ ਰਹਿ ਗਿਆ।
ਆ ਗਈ ਜੀ।
ਘੜੀ ਲਓ ਜੀ।
ਇਹਨਾਂ ਦੇਖ ਭਾਈ ਜੀ, ਕੈਂਚੀ ਆ।
ਦੇਖੋ ਜੀ।
ਪਤੰਗ ਆ, ਹਾਂ, ਆ ਦੇ
ਆ ਦੇ ਮੇਜ਼।
ਮੇਜ਼ ਲਿਖੋ ਜੀ।
ਕਰੋ ਸਾਈਨ ਮੇਜ਼ ਉੱਤੇ।
ਅੰਗੂਠਾ ਲਾਓ, ਅੰਗੂਠਾ ਲਾਓ।
ਪੈੜ ਦਿਓ।
ਲੀਲਾ ਸਿੰਘ, ਭਜਨ ਸਿੰਘ।
ਹਾਂਜੀ ਹਾਂਜੀ।
ਮੇਜ਼।
ਮੇਜ਼ ਠੀਕ ਹੈ। ਦੇਖੀ ਚੋਣ ਨਿਸ਼ਾਨ ਹੋ ਗਏ 11।
1, 2, 3, 4, 5, 6, 7, 8, 9, 10, 11। ਓਕੇ ਜੀ।
11 ਹੋ ਗਏ ਜੀ।
ਮੇਜ਼।
ਲਓ ਜੀ ਮੇਜ਼।
ਤੇ ਬੇਨਤੀ ਸੁਣ ਲਓ, ਬੇਨਤੀ ਸੁਣ ਲਓ, ਜਿਹਨੂੰ ਚੋਣ ਨਿਸ਼ਾਨ ਮਿਲ ਗਿਆ ਜੀ ਜਾ ਸਕਦੇ ਹੋ। ਸਵੇਰੇ 9 ਵਜੇ ਵੋਟਾਂ ਸ਼ੁਰੂ ਕਰ ਦਾਂਗੇ। ਤੇ ਜਿਹੜੇ ਨੇ ਪੋਲਿੰਗ ਏਜੰਟ ਬਣਨਾ ਹੈ ਤੇ ਜਿਹਨੇ ਬਣਾਉਣਾ ਉਮੀਦਵਾਰ ਤੇ ਉਹਦਾ ਏਜੰਟ, ਉਹ 15-20 ਮਿੰਟ ਪਹਿਲਾਂ ਪਹੁੰਚ ਜਿਓ, 8:30 ਪਹੁੰਚ ਜਿਓ, ਤਾਂ ਵੀ ਆਪਾਂ ਟਾਈਮ ਸਿਰ ਸ਼ੁਰੂ ਕਰ ਦਈਏ ਕੰਮ।
ਏਜੰਟ ਦੀ ਕੀ ਆਇਡੈਂਟੀ ਵਗੈਰਾ ਜਾਂ ਕੁਝ ਹੋਰ?
ਆ ਉਹ ਆਪਦਾ ਪੋਲਿੰਗ ਏਜੰਟ ਆਧਾਰ ਕਾਰਡ ਜਾਂ ਵੋਟਰ ਕਾਰਡ ਦੀ ਫੋਟੋ ਕਾਪੀ ਨਾਲ ਲਿਆਵੇ ਬਸ, ਠੀਕ ਹੈ। ਇੱਕ ਫੋਟੋ ਲਿਆਵੇ ਕੋਈ, ਉਹ ਕੋਈ ਨਹੀਂ।
ਮੈਂਬਰ ਹੋਵੇ ਜਿਹੜੀ।
ਦਾ ਮੈਂਬਰ ਹੋਵੇ ਜੋ।
ਹਾਂ, ਜਿਹੜਾ ਏਜੰਟ ਬਣਨਾ ਉਹ ਮੈਂਬਰ ਹੋਵੇ, ਨਾਲ ਆਪਦੀ ਇੱਕ ਫੋਟੋ ਲਿਆਵੇ।
ਉਹ ਫੈਮਿਲੀ ਮੈਟਰ ਤਾਂ ਨਹੀਂ ਕਰਦੇ, ਫੈਮਿਲੀ ਦਾ ਪਰਸਨ ਆ ਜਾਂ
ਨਾ, ਉਹ ਕੋਈ ਚੱਕਰ ਨਹੀਂ। ਹੋ ਆਪਾਂ ਹੁਣ ਜਿਵੇਂ 14 ਉਮੀਦਵਾਰ ਹੈ, 11 ਉਮੀਦਵਾਰ ਹੈ, ਤਾਂ ਦੋ ਦੋ ਜਾਣੇ ਕਰਕੇ ਇੱਕ ਇੱਕ ਲਾ ਲਿਓ ਏਜੰਟ, ਫਿਰ ਬਾਹਲੇ ਆਪਣੇ ਕੋਲੇ। ਹਾਂ, ਉਸ ਹਿਸਾਬ ਨਾਲ ਕਰ ਲਓ। ਹਾਂ, ਨਹੀਂ ਨਹੀਂ, ਦੋ ਦੋ ਜਾਣੇ ਇੱਕ ਇੱਕ ਲਾ ਲਿਓ ਨਾ।
ਵੀ ਅੰਦਰ ਪੱਖਬਾਜੀ ਨਾ ਹੋਵੇ।
ਨਾ ਨਾ ਨਾ,
ਸਾਨੂੰ ਏਜੰਟਾਂ ਦੀ ਵੀ ਲੋੜ ਨਹੀਂ, ਅਗਲਾ ਨਿਸ਼ਾਨੀ।
ਨਹੀਂ ਨਹੀਂ, ਤੁਹਾਡੇ ਸਾਹਮਣੇ ਸਾਰਾ ਸਾਫ ਕੰਮ ਕਰੋ। ਕੀ ਨਾਮ ਬੋਲਿਓ ਮਾੜਾ ਜਿਹਾ? ਜਗਸੀਰ। ਜਗਸੀਰ ਸਿੰਘ, ਜ਼ੋਨ ਨੰਬਰ 2, ਪਿੰਡ ਖਿੱਲਣ। ਸਰਬਸੰਮਤੀ, ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਵਧਾਈਆਂ ਬਈ, ਵਧਾਈਆਂ, ਵਧਾਈਆਂ।
ਦੂਜਾ ਦੋ, ਜਿਵੇਂ ਹੁਣ ਆਹ ਮੋਹਰ ਹੈ, ਆ ਇੱਥੇ ਲੱਗੀ ਵਿਚਾਲੇ, ਇਹ ਕੈਂਸਲ ਹੈ।
ਅੱਛਾ ਜੀ।
ਵੋਟ ਆਹ ਵੋਟ ਕੈਂਸਲ ਹੈ ਇਹ।
ਕਿੱਥੇ ਹੋਣੀ ਚਾਹੀਦੀ? ਠੀਕ ਹੈ ਜੀ।
ਆਹ ਇੱਥੇ ਲੱਗੀ, ਇਹ ਵੀ ਕੈਂਸਲ ਹੈ।
ਉੱਤੇ ਹੋਣੀ ਚਾਹੀਦੀ ਹੈ।
ਆਹ ਇੱਥੇ ਲੱਗੀ, ਇਹ ਵੀ ਕੈਂਸਲ ਹੈ।
ਠੀਕ ਹੈ ਜੀ।
ਠੀਕ ਹੈ।
ਕਿੱਥੇ ਕਿੱਥੇ ਦਿਖਾਇਆ ਜੀ?
ਇੱਕ ਮਿੰਟ।
ਆਹ ਸਾਰੀਆਂ ਕੈਂਸਲ ਨੇ ਇਹ।
ਕਿੱਥੇ ਲਾਉਣੀ ਚਾਹੀਦੀ ਮੋਹਰ?
ਠੀਕ ਹੈ, ਤੁਹਾਨੂੰ ਦੱਸਦਾ ਮੈਂ। ਜੇ ਹੁਣ ਆਹ ਕਾਰ ਤੇ ਹੈ, ਇਹ ਸਹੀ ਹੈ।
ਉੱਤੇ ਲਾਉਣੀ।
ਆਹ ਖਾਲੀ ਥਾਂ ਚਲਾਤੀ, ਇਹ ਵੀ ਸਹੀ ਹੈ।
ਆ ਪੂਰੇ ਡੱਬੇ ਦੇ ਅੰਦਰ ਅੰਦਰ।
ਆਹ ਕਾਰ ਦੇ ਉੱਤੇ ਲਾਤੀ ਆ, ਨਾਂ ਲਿਖਿਆ ਜਿੱਥੇ, ਇਹ ਵੀ ਸਹੀ ਹੈ।
ਡੱਬੇ 'ਚ ਲੱਗੀ ਇਹ ਵੀ ਸਹੀ, ਉੱਤੇ ਲੱਗੀ ਇਹ ਵੀ ਸਹੀ ਹੈ।
ਨਾ, ਆਹ ਗਲਤ ਹੈ।
ਆਹ ਗਲਤ ਹੈ।
ਨਹੀਂ, ਇਹਦੀ ਗੱਲ ਕਰਦਾ ਇੱਥੇ।
ਇਹ ਤਾਂ ਸਾਰਾ ਪਤਾ ਹੀ ਹੈ ਯਾਰ, ਰੋਜ਼।
ਆਹ ਦੇਖੋ, ਆਹ ਸਹੀ ਹੈ, ਆਹ ਵੀ ਸਹੀ ਹੈ।
ਇੱਥੇ ਨਹੀਂ ਲਾ ਸਕਦਾ।
ਹੁਣ ਮੰਨ ਲੈ ਗੱਲ, ਇੱਥੇ ਵੀ ਸਹੀ ਹੈ। ਗੱਲ ਸੁਣੋ, ਗੱਲ ਸੁਣੋ, ਆਹ ਗਲਤ ਆ। ਜਿਹੜੀ ਜਮਾ ਵਿਚਾਲੇ ਆ, ਇਹ ਕੈਂਸਲ ਹੈ।
ਇਹ ਗਲਤ
ਜਿਹੜੀ ਹੁਣ ਐ ਆ ਗਈ, ਇਹ ਆ ਟੱਲੀ ਦੀ ਵੱਜੂਗੀ।
ਵਧਾਈ ਦਾ ਹਾਰ ਪਾ ਮੇਰੀ ਭੈਣ ਦੇ, ਚੰਗੀ ਗੱਲ ਹੋ ਗਈ।
ਠੀਕ ਹੈ ਜੀ। ਪਿੰਡ ਖਿੱਲਣ ਤੋਂ।
ਹਾਂਜੀ, ਮੇਰਾ ਪਿੰਡ ਫਫੜੇ।
ਇਸਤਰੀ ਹੋਣ।
ਲੇਡੀ ਕੈਂਡੀਡੇਟ ਜ਼ੋਨ ਨੰਬਰ 2 ਚੋਂ ਹੈ।
ਇਸਤਰੀ ਉਹ ਹੈ।
ਹਾਂ ਹਾਂ, ਇਸਤਰੀ ਕੈਂਡੀਡੇਟ ਰਿਜ਼ਰਵ ਦੇ ਵਿੱਚੋਂ ਸਰਬਸੰਮਤੀ ਨਾਲ ਚੁਣੇ ਗਏ। ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ। ਠੀਕ ਹੈ ਜੀ, ਤੁਸੀਂ ਦੇਖਿਆ ਆਪਾਂ ਨੇ ਚੋਣ ਨਿਸ਼ਾਨ ਵੰਡ ਤੇ 11 ਕੈਂਡੀਡੇਟ ਨੇ, 8 ਸੀਟਾਂ ਨੇ ਤੇ ਮੈਦਾਨੇ ਜੰਗ ਫਿਰ ਕੱਲ ਨੂੰ ਹੋਣੀ ਹੈ 24 ਤਰੀਕ ਨੂੰ। ਤੇ ਅੱਜ ਸਾਰੀ ਰਾਤ ਫਿਰ ਜਿਹੜੇ ਉਮੀਦਵਾਰ ਨੇ ਉਹਨਾਂ ਨੇ ਟਿਕਣਾ ਨਹੀਂ, ਸਾਰੀ ਰਾਤ ਵੋਟਾਂ ਗਿਣਨੀਆਂ ਨੇ। ਅਸੀਂ ਤਾਂ ਬਹੁਤ ਕੋਸ਼ਿਸ਼ ਕਰਦੇ ਹਾਂ ਵੀ ਸੰਮਤੀ ਹੋ ਜੇ, ਪਰ ਚਲੋ ਇਹ ਵੀ ਸਾਡੇ ਸਿਸਟਮ ਦਾ ਪਾਰਟ ਹੈ। ਤੇ ਕੱਲ ਨੂੰ ਚੋਣ ਸ਼ੁਰੂ ਹੋਣੀ ਹੈ 9 ਵਜੇ ਸਹੀ, ਅਸੀਂ ਵੋਟਾਂ ਸ਼ੁਰੂ ਕਰ ਦੇਣੀਆਂ ਨੇ। ਤੇ ਅੱਗੇ ਦਾ ਜਿਹੜਾ ਪ੍ਰੋਸੈਸ ਹੈ ਵੋਟਾਂ ਦਾ ਸਾਰਾ, ਕੌਣ ਹਾਰਦਾ ਕੌਣ ਜਿੱਤਦਾ, ਉਸ ਨੂੰ ਆਪਾਂ ਅਗਲੀ ਵੀਡੀਓ 'ਚ ਦਿਖਾਵਾਂਗੇ। ਵੀਡੀਓ ਦੇਖਣ ਵਾਸਤੇ ਚੈਨਲ ਜੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।